ਸ਼ਹੀਦੀ ਸਮਾਰਕ ਹੁਸੈਨੀਵਾਲਾ ਵਿੱਚ ਅਜਾਇਬ ਘਰ ਬਣਾਉਣ ਲਈ AISF ਅਤੇ AIYF ਵੱਲੋਂ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ। ਜੰਗੇ ਸ਼ਹੀਦ ਦੀ ਮਹਾਨ ਇਨਕਲਾਬੀ ਵਿਰਾਸਤ ਨੂੰ ਸੰਭਾਲਣ ਤੇ ਦਿੱਤਾ ਜ਼ੋਰ। ਸਰਬ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਇੱਕ ਵਫਦ ਵੱਲੋਂ ਸ਼ਹੀਦੀ ਸਮਾਰਕ ਹੁਸੈਨੀਵਾਲਾ ਵਿਖੇ ਇੱਕ ਇਤਿਹਾਸਿਕ ਅਜਾਇਬ ਘਰ ਬਣਾਉਣਾ, ਜਿੱਥੇ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਮੂਲ ਹੱਥ ਲਿਖਤਾਂ, ਭਗਤ ਸਿੰਘ ਨਾਲ ਸੰਬੰਧਿਤ ਸਾਰੀਆਂ ਭਾਸ਼ਾਵਾਂ ਛਪੀਆਂ ਸਹਿਤ ਉਹਨਾਂ ਨਾਲ ਸੰਬੰਧਿਤ ਅਦਾਲਤੀ ਕੇਸਾਂ ਦੇ ਦਸਤਾਵੇਜ਼ਾਂ ਦਾ ਸੰਗ੍ਰਹਿ ਕਰਕੇ ਹੁਸੈਨੀਵਾਲਾ ਵਿਖੇ ਸੰਭਾਲਿਆ ਜਾਵੇ। ਇਸ ਅਜਾਇਬ ਘਰ ਵਿੱਚ ਆਧੁਨਿਕ ਸਹੂਲਤਾਂ ਨਾਲ ਲੈਸ ਲਾਇਬ੍ਰੇਰੀ ਵੀ ਬਣਾਉਣਾ, ਸ਼ਹੀਦ ਭਗਤ ਸਿੰਘ ਦੀਆਂ ਮੂਲ ਹੱਥ ਲਿਖਤਾਂ ਅਤੇ ਆਜ਼ਾਦੀ ਸੰਗਰਾਮ ਦੀਆਂ ਅਮੀਰ ਇਨਕਲਾਬੀ ਵਿਰਾਸਤ ਨੂੰ ਸਿਲੇਬਸ ਵਿੱਚ ਸ਼ਾਮਿਲ ਕਰਵਾਉਣਾ ਅਤੇ ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਵਿੱਚ ਸਥਿਤ ਸ਼ਹੀਦ ਭਗਤ ਸਿੰਘ ਦੇ ਉਸਦੇ ਸਾਥੀਆਂ ਦੇ ਰਿਹਾਇਸ਼ੀ ਮਕਾਨ ਨੂੰ ਇਤਿਹਾਸਿਕ ਯਾਦਗਾਰ ਇਮਾਰਤ ਘੋਸ਼ਿਤ ਕਰਨਾ, ਜਿਸ ਨੂੰ ਸਰਕਾਰ ਆਪਣੇ ਕਬਜ਼ੇ 'ਚ ਲਵੇ ਅਤੇ ਉਹ ਇਮਾਰਤ ਦੇ ਕਾਬਜ਼ ਮਾਲਕਾਂ ਲਈ ਬਦਲਾਵਾਂ ਰਿਹਾਇਸ਼ੀ ਘਰ ਬਣਾ ਕੇ ਦਿਵਾਉਣ ਲਈ ਅੱਜ ਮੁੱਖ ਮੰਤਰੀ ਪੰਜਾਬ ਦੇ ਨਾਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਰਾਹੀਂ ਇੱਕ ਮੰਗ ਪੱਤਰ ਭੇਜਿਆ ਗਿਆ। ਇਸ ਵਫਦ ਦੀ ਅਗਵਾਈ ਸੂਬਾ ਪ੍ਰਧਾਨ ਪਰਮਜੀਤ ਸਿੰਘ ਢਾਬਾ, ਜ਼ਿਲ੍ਹਾ ਪ੍ਰਧਾਨ ਹਰਭਜਨ ਛਪਰੀਵਾਲਾ, ਜ਼ਿਲ੍ਹਾ ਸਕੱਤਰ Subeg Changar Paini, All India Student Federation ਦੇ ਸੂਬਾ ਪ੍ਰਧਾਨ ਰਮਨ ਧਰਮੂਵਾਲਾ ਅਤੇ ਜ਼ਿਲ੍ਹਾ ਉਪ ਪ੍ਰਧਾਨ ਨੀਰਜ ਰਾਣੀ ਨੇ ਕੀਤੀ। ਮੰਗ ਪੱਤਰ ਦੇਣ ਵਾਲੇ ਆਗੂਆਂ ਵੱਲੋਂ ਉਕਤ ਮੰਗਾਂ ਨੂੰ ਪੂਰੇ ਜ਼ੋਰ ਨਾਲ ਡਿਪਟੀ ਕਮਿਸ਼ਨਰ ਫਾਜ਼ਿਲਕਾ ਅੱਗੇ ਪੇਸ਼ ਕੀਤਾ ਗਿਆ ਅਤੇ ਹਾਜ਼ਰ ADC ਵੱਲੋਂ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਦਾ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿੱਤਾ ਜਾਵੇ।
ਅੱਜ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਸਰਬ ਭਾਰਤ ਨੌਜਵਾਨ ਸਭਾ ਪੰਜਾਬ ਵੱਲੋਂ ਇੱਕ ਮੰਗ ਪੱਤਰ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਦਿੱਤੇ ਗਏ ਨੇ ਮੁੱਖ ਮੰਤਰੀ ਰਾਹੀਂ। ਇਹ ਮੰਗ ਪੱਤਰ ਫਿਰੋਜ਼ਪੁਰ ਹੁਸੈਨੀਵਾਲਾ ਵਿਖੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਜਿੱਥੇ ਸਮਾਧ ਹੈ, ਉਸ ਦੇ ਸਬੰਧ ਵਿੱਚ ਦਿੱਤੇ ਗਏ ਨੇ ਕਿ ਉੱਥੇ ਹੁਸੈਨੀਵਾਲਾ ਵਿਖੇ ਇੱਕ ਅਜਾਇਬ ਘਰ ਬਣਾਇਆ ਜਾਵੇ, ਜਿੱਥੇ ਭਗਤ ਸਿੰਘ ਦੀਆਂ ਹੋਰ ਸ਼ਹੀਦਾਂ ਦੀਆਂ ਜਿਹੜੀਆਂ ਇਤਿਹਾਸਕ ਹੱਥ ਲਿਖਤਾਂ ਨੇ ਜਾਂ ਹੋਰ ਉਹਨਾਂ ਦੇ ਇਤਿਹਾਸਕ ਜਿਹੜੇ ਦਸਤਾਵੇਜ਼ ਨੇ, ਉਹ ਉੱਥੇ ਰੱਖੇ ਜਾਣ। ਔਰ ਇਸ ਦੇ ਨਾਲ ਹੀ ਜਿਹੜਾ ਇੱਕ ਫਿਰੋਜ਼ਪੁਰ ਦੇ ਵਿੱਚ ਤੂੜੀ ਬਾਜ਼ਾਰ ਦੇ ਵਿੱਚ ਜਿੱਥੇ ਭਗਤ ਸਿੰਘ ਔਰ ਇਨਕਲਾਬੀ ਉਹਨਾਂ ਦੇ ਸਾਥੀ ਜਿਹੜੇ ਉੱਥੇ ਜਿਹੜੇ ਰਹਿੰਦੇ ਰਹੇ ਨੇ ਉਸ ਘਰ ਦੇ ਵਿੱਚ, ਤੇ ਉਹ ਵੀ ਮੰਗ ਹੈ ਸਾਡੀ ਕਿ ਉਸ ਘਰ ਨੂੰ ਜਿਹੜਾ ਉਹ ਤੁਰੰਤ ਜਿਹੜੇ ਉੱਥੇ ਜਿਹੜੇ ਉਹ ਪਰਿਵਾਰ ਰਹਿ ਰਿਹਾ, ਉਹਨਾਂ ਨੂੰ ਹੋਰ ਉਸ ਦਾ ਪ੍ਰਬੰਧ ਜਿਹੜਾ ਘਰ ਬਣਾ ਕੇ ਜਾਂ ਉਹਨਾਂ ਨੂੰ ਜਿਹੜਾ ਉਸ ਦਾ ਮੁੱਲ ਜਿਹੜਾ ਦੇ ਕੇ ਔਰ ਉਸ ਘਰ ਨੂੰ ਇਤਿਹਾਸਕ ਥਾਂ ਦੇ ਤੌਰ 'ਤੇ ਇੱਕ, ਕਿਉਂਕਿ ਭਗਤ ਸਿੰਘ ਸਾਡੇ ਦੇਸ਼ ਦਾ ਹੀ ਨਹੀਂ, ਪੂਰੇ ਦੁਨੀਆ ਦੇ ਲੋਕ ਜਿਹੜੇ ਇਸ ਥਾਂ 'ਤੇ ਜਿਹੜੇ ਆਉਂਦੇ ਨੇ, ਔਰ ਸਾਡੇ ਪੰਜਾਬ ਦਾ ਇੱਕ ਭਗਤ ਸਿੰਘ ਹੋਵੇ, ਸਾਡੇ ਪੰਜਾਬ ਦੇ ਜਿਹੜੇ ਇਨਕਲਾਬੀ ਹੋਣ, ਔਰ ਉਹਨਾਂ ਦੀ ਜਿਹੜੀ ਇੱਕ ਮੰਗ ਸਾਡੀ ਇਹ ਵੀ ਹੈ ਕਿ ਉਹ ਜਿਹੜੀ ਸਿਲੇਬਸ ਦੇ ਵਿੱਚ ਉਹਨਾਂ ਇਨਕਲਾਬੀਆਂ ਦੇ ਜਿਹੜੇ ਉਹ ਉਹਨਾਂ ਇਨਕਲਾਬੀਆਂ ਦਾ ਸਿਲੇਬਸ ਦੇ ਵਿੱਚ ਜਿਹੜਾ ਉਹ ਇਤਿਹਾਸ ਦਰਜ ਕੀਤਾ ਜਾਵੇ, ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ ਹੈ, ਨੌਜਵਾਨੀ ਹੈ, ਸਾਡੇ ਦੇਸ਼ ਦਾ ਭਵਿੱਖ ਹੈ, ਉਹਨਾਂ ਨੂੰ ਸਾਡੇ ਸ਼ਹੀਦਾਂ ਬਾਰੇ ਜਿਹੜਾ ਉਹ ਸਾਡੇ ਇਨਕਲਾਬੀਆਂ ਬਾਰੇ ਉਹ ਪੂਰੀ ਜਿਹੜੀ ਜਾਣਕਾਰੀ, ਕਿਉਂਕਿ ਜਿਹੜੇ ਉੱਥੇ ਹੁਸੈਨੀ ਵਾਲਾ ਵਿਖੇ ਇੱਕ ਪਲੇਟ ਲਗਾਈ ਗਈ ਸੀ, ਉੱਥੇ ਇੱਕ ਵੱਡੀ ਗਲਤੀ, ਪੂਰਾ ਇੱਕ ਸਾਲ ਜਿਹੜਾ ਉਹ ਪਲੇਟ ਉਹ ਲੱਗੀ ਰਹੀ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਨੌਜਵਾਨ ਜਿਹੜੇ ਉਹ ਜਾਂਦੇ ਰਹੇ, ਪਰ ਉਹਨਾਂ ਨੇ ਨਹੀਂ ਪੜ੍ਹਿਆ ਹੋਇਆ ਸੀ ਉਸ ਤਰੀਕੇ ਦੇ ਨਾਲ। ਉਹ ਸਾਨੂੰ ਜਦੋਂ ਤੁਰੰਤ ਉਹ ਗਲਤੀ ਦਾ ਜਦੋਂ ਪਤਾ ਲੱਗਿਆ ਔਰ ਫਿਰੋਜ਼ਪੁਰ DC ਰਾਹੀਂ ਜਿਹੜੀ ਉਹ ਮੰਗ ਕੀਤੀ ਗਈ ਔਰ ਉਹ ਪਲੇਟ ਵੀ ਜਿਹੜੀ ਉਤਾਰਨ ਦਾ ਜਿਹੜਾ ਉਹ ਕੰਮ ਕੀਤਾ ਗਿਆ। ਤਾਂ ਇਸੇ ਤਰੀਕੇ ਦੇ ਨਾਲ ਜਦੋਂ ਸਾਡੇ ਸਿਲੇਬਸ ਦੇ ਵਿੱਚ ਸਾਡੇ ਇਨਕਲਾਬੀਆਂ ਦਾ ਇਤਿਹਾਸ ਦਰਜ ਕੀਤਾ ਜਾਏਗਾ, ਤਾਂ ਇਹ ਗਲਤੀਆਂ ਜਿਹੜੀਆਂ ਸਰਕਾਰਾਂ ਜਾਣਬੁੱਝ ਕੇ ਜੇ ਕਰਦੀਆਂ ਨੇ, ਤਾਂ ਉਹ ਤੁਰੰਤ ਜਿਹੜੀ ਜਵਾਨੀ ਹੈ ਸਾਡੀ ਉਹ ਸੁਚੇਤ ਹੋ ਕੇ ਉੱਥੇ ਉਹਨੂੰ ਅਮਲ ਦੇ ਤੌਰ 'ਤੇ ਜਿਹੜਾ ਉਹ ਕੰਮ ਕਰੇਗੀ।
ਅੱਜ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਅਤੇ ਸਰਵ ਭਾਰਤ ਨੌਜਵਾਨ ਸਭਾ ਸੂਬਾ ਕੌਂਸਲ ਪੰਜਾਬ ਵੱਲੋਂ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਹੀਂ ਮੰਗ ਪੱਤਰ ਦਿੱਤੇ ਗਏ ਨੇ। ਇਹ ਮੰਗ ਪੱਤਰ ਸਾਡੇ ਦੇਸ਼ ਦੇ ਜੰਗੇ ਆਜ਼ਾਦੀ ਦੇ ਮਹਾਨ ਸ਼ਹੀਦ, ਉਹਨਾਂ ਦੀਆਂ ਵਿਰਾਸਤਾਂ ਨੂੰ ਸਾਂਭਣ ਵਾਸਤੇ ਔਰ ਖਾਸ ਤੌਰ ਤੇ ਹੁਸੈਨੀਵਾਲਾ ਵਿਖੇ ਅਜਾਇਬ ਘਰ ਬਣਾਉਣ ਲਈ ਔਰ ਫਿਰੋਜ਼ਪੁਰ ਵਿਖੇ ਤੂੜੀ ਬਾਜ਼ਾਰ, ਜਿੱਥੇ ਕਿ ਭਗਤ ਸਿੰਘ ਉਹਨਾਂ ਦਾ ਇੱਕ ਠਹਿਰ ਦਾ ਟਿਕਾਣਾ ਸੀ, ਉਹਨਾਂ ਨੂੰ ਇੱਕ ਯਾਦਗਾਰ ਬਣਾਉਣ ਵਾਸਤੇ, ਬਾਕੀ ਦੇ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਸਮਾਰਕਾਂ ਨੂੰ ਔਰ ਉਹਨਾਂ ਦੀਆਂ ਹੱਥ ਲਿਖਤਾਂ ਨੂੰ, ਉਹਨਾਂ ਦੇ ਜਿੰਨੇ ਵੀ ਡਾਕੂਮੈਂਟ ਨੇ, ਚਾਹੇ ਉਹਨਾਂ ਦੀ ਕੇਸ ਦੀ ਪ੍ਰੋਸੀਡਿੰਗ ਹੈ, ਉਹਨਾਂ ਨੂੰ ਸਾਂਭ ਸੰਭਾਲ ਰੱਖਣ ਵਾਸਤੇ ਅੱਜ ਜਿਹੜਾ ਡੀਸੀ ਵੱਖ-ਵੱਖ ਪੰਜਾਬ ਦੇ ਡੀਸੀਆਂ ਰਾਹੀਂ ਮੰਗ ਪੱਤਰ ਦੇ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਸਾਡੇ ਪੰਜਾਬ ਦੀ ਜਿਹੜੀ ਸ਼ਹੀਦਾਂ ਦੀ ਵਿਰਾਸਤ ਨੂੰ ਸੰਭਾਲਿਆ ਜਾਵੇ, ਕਿਉਂਕਿ ਬੀਤੇ ਦਿਨ ਹੁਸੈਨੀਵਾਲਾ ਵਿਖੇ ਇੱਕ ਜਿਹੜੀ ਹੈ ਬਹੁਤ ਵੱਡੀ ਗਲਤੀ ਜਿਹੜੀ ਹੈ ਉਹ ਸਾਹਮਣੇ ਆਈ ਸੀ ਕਿ ਸਾਡੇ ਮਹਾਨ ਸ਼ਹੀਦ ਪਰਮਗੁਣੀ ਭਗਤ ਸਿੰਘ ਦੇ ਜਿਹੜੀ ਉਹਨਾਂ ਦੀ ਹੱਥ ਲਿਖਤ ਹੈ, ਉਹਨਾਂ ਦੀ ਫਾਂਸੀ ਤੋਂ ਇੱਕ ਦਿਨ ਪਹਿਲਾਂ ਦੀ ਜਿਹੜੀ ਮੂਲ ਚਿੱਠੀ ਸੀ, ਉਹਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਉਹ ਬੱਜਰ ਗਲਤੀ ਕੀਤੀ ਹੋਈ ਸੀ। ਉੱਥੇ ਸਾਮਰਾਜਵਾਦ ਦੀ ਜਗ੍ਹਾ ਤੇ ਸਮਾਜਵਾਦ ਜਿਹੜਾ ਉਹ ਸ਼ਬਦ ਅੰਕਿਤ ਕਰਨਾ, ਉਹਨਾਂ ਦੇ ਪੂਰੇ ਜਿਹੜੇ ਮਾਇਨਿਆਂ ਨੂੰ, ਉਹਨਾਂ ਦਾ ਜਿਹੜਾ ਸਪਿਰਿਟ ਸੀ, ਉਹਨਾਂ ਦਾ ਜਿਹੜਾ ਸਿਧਾਂਤ ਸੀ, ਉਹਨਾਂ ਦੀ ਫਿਲਾਸਫੀ ਨੂੰ ਬਿਲਕੁਲ ਜਿਹੜਾ ਉਹ ਉਲਟ ਦਰਸਾਉਂਦਾ ਸੀ। ਉਹਨੂੰ ਲੈ ਕੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ, ਆਲ ਇੰਡੀਆ ਯੂਥ ਫੈਡਰੇਸ਼ਨ ਵੱਲੋਂ ਪੰਜਾਬ ਭਰ ਦੇ ਵਿੱਚ ਜਿਹੜਾ ਉਹ ਪ੍ਰਦਰਸ਼ਨ ਕੀਤਾ ਗਿਆ ਸੀ। ਉਹ ਜਿਹੜੀ ਪਲੇਟ ਹੈ, ਉਹ ਜਿਹੜੀ ਚਿੱਠੀ ਹੈ, ਉਹ ਸਹੀ ਦਰੁਸਤ ਕਰਕੇ ਉਹ ਸਹੀ ਲਾ ਦਿੱਤੀ ਗਈ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਜਿਹੜੇ ਸਾਡੇ ਪੰਜਾਬ ਦੇ ਸਿਲੇਬਸ ਨੇ ਔਰ ਦੇਸ਼ ਦੀ ਅਸੀਂ ਕੇਂਦਰ ਸਰਕਾਰ ਨੂੰ ਕਹਿੰਦੇ ਹਾਂ ਕਿ ਉਹਨਾਂ ਸਿਲੇਬਸਾਂ ਦੇ ਵਿੱਚ ਜਿਹੜੇ ਸਾਡੇ ਸ਼ਹੀਦਾਂ ਦੀ ਕੁਰਬਾਨੀ ਦਾ, ਸਾਡੇ ਸ਼ਹੀਦਾਂ ਦੀ ਜਿਹੜੀ ਹੈ ਫਿਲਾਸਫੀ ਦਾ, ਉਹ ਜਿਹੜਾ ਸਿਲੇਬਸ ਦਾ ਹਿੱਸਾ ਬਣਾਇਆ ਜਾਵੇ ਔਰ ਇਸ ਤਰ੍ਹਾਂ ਜਿਹੜੀਆਂ ਉਹ ਪਿੰਡ ਪੱਧਰ ਤੇ ਦੇਸ਼ ਭਗਤਾਂ ਦੇ ਨਾਂ ਤੇ, ਭਗਤ ਸਿੰਘ ਦੇ ਨਾਂ ਤੇ ਉਹ ਲਾਇਬ੍ਰੇਰੀਆਂ ਖੋਲ੍ਹੀਆਂ ਜਾਣ, ਉਹਨਾਂ ਦਾ ਲਿਟਰੇਚਰ ਜਿਹੜਾ ਉਹ ਸਾਂਭ ਕੇ ਰੱਖਿਆ ਜਾਵੇ। ਉਸ ਲੜੀ ਦੇ ਤਹਿਤ ਅੱਜ ਜਿਹੜਾ ਫਾਜ਼ਿਲਕਾ ਵਿਖੇ ਮੰਗ ਪੱਤਰ ਦਿੱਤਾ ਗਿਆ, ADC ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਉਹ ਉਹਨਾਂ ਦਾ ਮੰਗ ਪੱਤਰ ਤੁਰੰਤ ਜਿਹੜਾ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਭੇਜਣਗੇ ਔਰ ਇਸ ਜਿਹੜੀ ਜਾਇਜ਼ ਮੰਗ ਨੂੰ ਲੈ ਕੇ ਉਹ ਜਿਹੜਾ ਉਹ ਅਗਾਂਹ ਵਧੂ ਕਾਰਵਾਈ ਕਰਨਗੇ।
ਅੱਜ ਅਸੀਂ ਸਰਬ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਹੀਂ ਜਿਹੜਾ ਇੱਕ ਮੰਗ ਪੱਤਰ, ਜਿਹਦੇ ਵਿੱਚ ਸਾਡੇ ਸ਼ਹੀਦਾਂ ਦੀਆਂ ਜੋ ਵਿਰਾਸਤਾਂ ਨੇ, ਉਹਨਾਂ ਨਾਲ ਜੁੜੀਆਂ ਜਿਹੜੀਆਂ ਇਮਾਰਤਾਂ ਨੇ ਜਾਂ ਉਹਨਾਂ ਦੇ ਜਿਹੜੇ ਜੇ ਗੱਲ ਕਰੀਏ ਹੁਸੈਨੀ ਵਾਲਾ ਸ਼ਹੀਦੀ ਸਮਾਰਕ ਹੈ ਜਿਹੜਾ ਪੂਰੇ ਇੰਟਰਨੈਸ਼ਨਲ ਲੈਵਲ ਤੇ ਉਸ ਜਿਹੜੇ ਸਮਾਰਕ ਨੂੰ ਜਾਣਿਆ ਜਾਂਦਾ, ਕਿਉਂਕਿ ਭਗਤ ਸਿੰਘ ਹੋਰਾਂ ਦਾ ਜਿਹੜਾ ਉੱਥੇ ਅੰਤਿਮ ਸੰਸਕਾਰ ਕੀਤਾ ਗਿਆ ਸੀ, ਤਾਂ ਉੱਥੇ ਜਿਹੜੇ ਇੱਕ ਉਹਨਾਂ ਦੀ ਯਾਦ ਦੇ ਵਿੱਚ ਇੱਕ ਅਜਾਇਬ ਘਰ ਬਣਾਉਣ ਦੀ ਮੰਗ ਨੂੰ ਲੈ ਕੇ ਔਰ ਹੋਰ ਜਿਹੜੇ ਉਹਨਾਂ ਦੇ ਗੁਪਤ ਟਿਕਾਣੇ ਸੀ, ਫਿਰੋਜ਼ਪੁਰ ਸ਼ਹਿਰ ਹੋਵੇ ਜਾਂ ਵੱਖ-ਵੱਖ ਸ਼ਹੀਦਾਂ ਦੇ ਨਾਲ ਜੁੜੀਆਂ ਜਿੰਨੀਆਂ ਵੀ ਇਤਿਹਾਸਕ ਇਮਾਰਤਾਂ ਨੇ, ਉਹਨਾਂ ਨੂੰ ਇੱਕ ਯਾਦਗਾਰ ਦੇ ਵਜੋਂ ਦੇ ਬਣਾਉਣ ਦੇ ਲਈ ਅਸੀਂ ਜਿਹੜਾ ਅੱਜ ਸੂਬਾ ਕੌਂਸਲ ਦੇ ਸੱਦੇ ਤੇ ਡਿਪਟੀ ਕਮਿਸ਼ਨਰ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਜਿਹੜੇ ਅੱਜ ਦੇ ਦਿਨ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ।
ਮੈਂ ਨੀਰਜ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੀ ਮੀਤ ਪ੍ਰਧਾਨ। ਅਸੀਂ ਅੱਜ ਕੀ ਸਾਡੇ ਸਟੂਡੈਂਟ ਫੈਡਰੇਸ਼ਨ ਵੱਲੋਂ ਤੇ ਯੂਥ ਫੈਡਰੇਸ਼ਨ ਵੱਲੋਂ DC ਕੋਲ ਮੰਗ ਪੱਤਰ ਲੈ ਕੇ ਆਏ ਹਾਂ। ਮੰਗ ਪੱਤਰ ਜਿਹੜੇ ਕਿ ਆਪਣੇ ਦੇਸ਼ ਦੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਹੁਸੈਨੀਵਾਲਾ ਫਿਰੋਜ਼ਪੁਰ ਵਿਖੇ ਉਹਨਾਂ ਦਾ ਇਤਿਹਾਸਿਕ ਜਗ੍ਹਾ ਹੈ ਜਿਹੜੀ ਕਿ ਉਹਨਾਂ ਦੀਆਂ ਵਿਰਾਸਤਾਂ ਨੂੰ ਬਚਾ ਕੇ ਰੱਖਣ ਲਈ ਤੇ ਉਹਨਾਂ ਦੇ ਲਿਖਤਾਂ, ਹੱਥ ਲਿਖਤਾਂ, ਉਹਨਾਂ ਨੂੰ ਉਹਨਾਂ ਦਾ ਅਜਾਇਬ ਘਰ ਬਣਾਉਣਾ ਤੇ ਉਹਨਾਂ ਨੂੰ ਪੰਜਾਬ ਸਰਕਾਰ ਨੂੰ ਇਹ ਵੀ ਅਸੀਂ ਕਹਿੰਦੇ ਹਾਂ ਕਿ ਇਹਨੂੰ ਸਿਲੇਬਸ ਵਿੱਚ ਸ਼ਾਮਲ ਕੀਤਾ ਜਾਵੇ। ਮੰਗ ਪੱਤਰ ਦੇਣ ਦਾ ਸਾਡਾ ਇੱਕ ਤਾਂ ਸਭ ਨਾਲੋਂ ਮੇਨ ਮਕਸਦ ਇਹ ਹੈ ਕਿ ਜਿਹੜਾ ਕਿ ਸਰਕਾਰ ਦਾ ਇਹ ਸ਼ਹੀਦ ਨੇ, ਜਿਹੜੇ ਫਰੀਡਮ ਫਾਈਟਰਸ ਨੇ, ਉਹਨਾਂ ਨਾਲ ਲਿੰਕ ਟੁੱਟ ਰਿਹਾ, ਮਤਲਬ ਉਹਨਾਂ ਦੀ ਜਿਹੜੀਆਂ ਲਿਖਤਾਂ ਵੱਲ ਕੋਈ ਧਿਆਨ ਨਹੀਂ ਜਾ ਰਿਹਾ, ਉਹਨਾਂ ਦੇ ਇਤਿਹਾਸ ਵੱਲ ਕੋਈ ਧਿਆਨ ਨਹੀਂ ਜਾ ਰਿਹਾ। ਉਹਨਾਂ ਦੇ ਇਤਿਹਾਸ ਨੂੰ ਕਿਹੜੀਆਂ ਛੇੜਖਾਨੀਆਂ ਹੋ ਰਹੀਆਂ ਨੇ, ਬਦਲਿਆ ਜਾ ਰਿਹਾ ਹੈ। ਉਹਨਾਂ ਦੇ ਇਤਿਹਾਸ ਨੂੰ ਪੂਰੀ ਤਰ੍ਹਾਂ ਸਾਂਭ ਕੇ ਰੱਖਿਆ ਜਾਵੇ, ਉਹਨਾਂ ਦੇ ਇਤਿਹਾਸ 'ਚ ਕੋਈ ਬਦਲਾਅ ਨਾ ਕੀਤਾ ਜਾਵੇ, ਉਹਨਾਂ ਦੀਆਂ ਜਗ੍ਹਾ ਨੂੰ ਪੂਰੀ ਤਰ੍ਹਾਂ ਮਤਲਬ ਸਾਡਾ ਮੇਨ ਮਕਸਦ ਇਹ ਹੈ ਕਿ ਸਰਕਾਰ ਦਾ ਉੱਧਰ ਧਿਆਨ ਦੇਣਾ। ਮੰਗ ਪੱਤਰ ਰਾਹੀਂ ਅਸੀਂ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਦਿਖਾਉਣਾ ਚਾਹੁੰਦੇ ਹਾਂ ਵੀ ਇਹ ਵੀ ਜਗ੍ਹਾ ਹੈਗੀਆਂ ਨੇ ਜਿਨ੍ਹਾਂ ਦੀ ਆਪਾਂ ਨੂੰ ਸਾਂਭ ਸੰਭਾਲ ਜ਼ਰੂਰੀ ਹੈ।
ਠੇਠ ਪੰਜਾਬੀ ਟੀਵੀ ਲਈ ਕ੍ਰਿਸ਼ਨ ਸਿੰਘ, ਫਾਜ਼ਿਲਕਾ।